ਮਾਨਸਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਾਨਸਾ ਦੇ ਕਾਲੀ ਮਾਤਾ ਮੰਦਿਰ ਵਿੱਚ ਲੱਖਾਂ ਰੁਪਏ ਦੀ ਚੋਰੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਚੋਰਾਂ ਵੱਲੋਂ ਰਾਤ ਦੇ ਸਮੇਂ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰੀ ਦੀ ਇਹ ਸਾਰੀ ਘਟਨਾ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਵੀਡੀਓ ਵਿੱਚ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਅਣਪਛਾਤੇ ਵਿਅਕਤੀ ਮੰਦਿਰ ਅੰਦਰ ਦਾਖਲ ਹੋ ਕੇ ਦਾਨ ਪੇਟੀ ਵਿੱਚੋਂ ਨਕਦੀ ਰਕਮ ਲੈ ਕੇ ਫਰਾਰ ਹੋ ਜਾਂਦੇ ਹਨ। ਘਟਨਾ ਦੀ ਜਾਣਕਾਰੀ ਮਿਲਣ ਉਪਰੰਤ ਪੁਲਿਸ ਮੌਕੇ ਤੇ ਪਹੁੰਚੀ ਅਤੇ ਸੀਸੀਟੀਵੀ ਫੋਟੋਜ਼ ਆਪਣੇ ਕਬਜ਼ੇ ਵਿੱਚ ਲੈ ਲਈ ਹੈ। ਪੁਲਿਸ ਵੱਲੋਂ ਦੋਸ਼ੀਆਂ ਦੀ ਪਛਾਣ ਲਈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਸ ਘਟਨਾ ਨਾਲ ਸਥਾਨਕ ਭਗਤਾਂ ਵਿੱਚ ਰੋਸ ਪਾਇਆ ਜਾ ਰਿਹਾ ਜਾ ਰਿਹਾ ਹੈ।
ਮਹਾਂਕਾਲੀ ਮਾਂ ਮੰਦਿਰ ਹੈ ਵੀਰੇ ਇਹ, ਖੋਖਰ ਰੋਡ ਮਾਨਸਾ। ਤੇ ਆਪਣੇ ਵੀਰੇ ਇੱਕ ਇੱਕ ਦੋ ਲੱਖ ਵੀਹ ਹਜ਼ਾਰ ਦੀ ਚੋਰੀ ਹੋ ਗਈ ਵੀਰੇ। ਆਪਾਂ ਮੂਰਤੀ ਸਥਾਪਨਾ ਵਾਸਤੇ ਪੈਸੇ ਲੈ ਕੇ ਆਏ ਸੀਗੇ ਵੀਰੇ ਅਲੀਕਿਆ ਤੋਂ ਨੌਵੇਂ ਮਹੀਨੇ 'ਚ ਵੀਰੇ। ਇੱਥੇ ਪ੍ਰਧਾਨ ਦੀ ਡੈਥ ਹੋ ਗਈ ਸੀ, ਸਾਨੂੰ ਪਤਾ ਲੱਗਿਆ ਪ੍ਰਧਾਨ ਦੀ ਡੈਥ ਹੋ ਗਈ ਵੀ ਆਪਾਂ ਲੋਕਾਂ ਦੇ ਪੈਸੇ ਦੇਣੇ ਵੀ ਕਰਨੇ ਵੀ, ਥੋੜ੍ਹੇ ਬੋਲੇ ਉਹਨਾਂ ਨੂੰ ਵੀ ਦੇਵਾਂਗੇ, ਮੂਰਤੀ ਸਥਾਪਨਾ ਤੋਂ ਵੀ ਲਾਵਾਂਗੇ। ਕਮਰਿਆਂ ਦੀ ਮੁਰੰਮਤ ਕਰਾਉਣੀ ਸੀ, ਮਿਸਤਰੀ ਲੱਗੇ ਹੋਏ ਸੀ ਸਾਡੇ, ਅਸੀਂ ਢਿੱਲੇ ਹੋ ਗਏ ਵਿੱਚ ਦੀ ਵੀਰੇ, ਮਿਸਤਰੀ ਹਟਾ ਕੇ ਅਸੀਂ ਅਲੀਕਾ ਚਲੇ ਗਏ।
ਹੋਰ ਕੀ ਚੀਜ਼ ਚੋਰੀ ਹੋਈ ਹੈ ਪੈਸਿਆਂ ਤੋਂ ਬਿਨਾਂ?
ਹੈਂ ਵੀਰੇ? ਚਾ- ਚਾਂਦੀ ਚਾਂਦੀ ਚੋਰੀ ਹੋਈ ਹੈ ਵੀਰੇ, ਗੱਡੀ ਦੇ ਕਾਗਜ਼ ਪੱਤਰ ਸਾਡੇ ਪੰਜ ਸੌ ਗ੍ਰਾਮ, ਅੱਧਾ ਕਿਲੋ ਹੋਣੀ ਹੈ ਵੀਰੇ।
ਪੈਸਿਆਂ ਤੋਂ ਬਿਨਾਂ ਹੋਰ ਵੀ ਕਿਸੇ ਚੀਜ਼? ਕਿੰਨੀ ਚਾਂਦੀ ਸੀ ਜੀ?
ਸੈੱਟ ਸੀ ਸਾਡੇ, ਪੰਜੇਬਾਂ ਸੀ, ਚੂੜੀਆਂ ਚੂੜੀਆਂ ਸੀ ਵੀਰੇ। ਮਾਤਾ ਜੀ ਦੇ ਮਾਤਾ ਜੀ ਦੇ ਗਹਿਣੇ ਚੱਕੇ ਗਏ।
ਕਦੋਂ ਦੀ ਘਟਨਾ ਇਹ?
ਇਹ ਵੀਰੇ ਅਠਾਰਾਂ ਤਰੀਕ ਦੀ ਰਾਤ ਦੀ ਦੋ ਢਾਈ ਵਜੇ ਦੀ।
ਤੇ ਦਰਖਾਸਤ ਕੋਈ ਤੁਸੀਂ ਜਾਂ ਕੁਝ ਦਿੱਤਾ ਹੈਗਾ ਥਾਣੇ ਵੱਲੋਂ?
ਦਰਖਾਸਤ ਥਾਣੇ ਦੇ ਕੇ ਆਏ ਵੀਰੇ, ਸਾਈਨ ਵੀ ਕਰਕੇ ਆਏ।
ਕੋਈ ਪਹੁੰਚਿਆ ਉਹਨਾਂ ਦਾ?
ਉਹਨਾਂ ਦਾ ਇੱਕ ਮੁਲਾਜ਼ਮ ਆਇਆ ਸੀ ਵੀਰੇ, ਫਿਰ ਦੋ ਤਿੰਨ ਫਿਰ ਬਾਅਦ ਚ ਆ ਗਏ ਸੀ ਵੀਰੇ। ਕਹਿੰਦੇ ਅਸੀਂ ਚੱਲਦੇ ਹਾਂ ਮਾਤਾ ਜੀ, ਜਦੋਂ ਸਾਡੇ ਸਾਈਨ ਕਰਵਾ ਲਏ ਉੱਥੇ ਦਰਖਾਸਤ ਦੇ ਕੇ ਸਾਨੂੰ ਥਾਣੇ ਭੇਜਿਆ ਗਿਆ ਸੀ ਵੀਰੇ।
ਮਾਤਾ ਜੀ, ਕਹਿੰਦੇ ਚੋਰ ਇੱਥੋਂ ਜਾਂਦੇ ਜਾਂਦੇ ਮੋਟਰਸਾਈਕਲ ਵੀ ਲੈ ਕੇ ਚੱਕ।
ਮੋਟਰਸਾਈਕਲ ਸਾਧੂ ਕਾ ਲੈ ਗਏ ਵੀਰੇ ਚੱਕ ਕੇ, ਮੁੰਡੇ ਦਾ ਬਾਹਰ ਹੀ ਖੜਾ ਸੀ। ਤੇ ਫਿਰ ਇਹ ਤੋਂ ਬਾਅਦ ਉਹਨਾਂ ਦੀ ਦੁਕਾਨ ਭੰਨੀ ਆ ਦੂਜੇ ਸੇਠਾਂ ਦੀ ਜਾ ਕੇ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਅਸੀਂ ਪੂਰੀ ਕਾਰਵਾਈ ਕਰੀ ਜਾਵੇ ਮੰਦਰ ਤੇ ਵੀਰੇ।
ਦਾ ਖੋਖਰ ਰੋਡ ਤੇ ਮਾਤਾ ਕਾਲੀ ਦੇਵੀ ਦਾ ਮੰਦਿਰ ਹੈ, ਉੱਥੇ ਕੁਛ ਜਿਹੜਾ ਹੈ ਅਣਪਛਾਤੇ ਬੰਦਿਆਂ ਨੂੰ ਮੰਦਿਰ 'ਚੋਂ ਜੋ ਚੋਰੀ ਦੀ ਗੱਲ ਸਾਹਮਣੇ ਆਈ, ਉਹਦੀ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਕੀਤੀ ਜਾਊਗੀ ਤੇ ਜਿਹੜਾ ਹੈ ਚੋਰੀ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਊਗਾ, ਸਮਾਨ ਜਿਹੜਾ ਬਰਾਮਦ ਹੋਇਆ।
ਡਿਪਟੀ ਸਾਹਿਬ, ਕਈ ਚੋਰੀਆਂ ਸ਼ਹਿਰ ਦੇ ਵਿੱਚ ਹੋ ਗਈਆਂ, ਪੁਲਿਸ ਗਸ਼ਤ ਦਾ ਜਿਹੜਾ ਹੈ ਕੀ ਸ਼ਹਿਰ ਦੇ ਵਿੱਚ ਲੋਕਾਂ 'ਚ ਦਹਿਸ਼ਤ ਬਣੀ?
ਸ਼ਹਿਰ ਦੇ ਵਿੱਚ ਪੁਲਿਸ ਗਸ਼ਤ ਤੇ ਪੁਲਿਸ ਨੂੰ ਨਾਕਾਬੰਦੀਆਂ ਦੀ ਜਿਹੜੀ ਹੈ ਉਹ ਕੋਈ ਕਮੀ ਨਹੀਂ ਹੈ। ਇੱਥੋਂ ਤੱਕ ਕਿ ਸੀਨੀਅਰ ਅਫਸਰ ਵੀ ਹੁਣ ਸਮੇਂ-ਸਮੇਂ 'ਤੇ ਜਿਹੜਾ ਹੈ ਉਹ ਸ਼ਹਿਰ ਅੰਦਰ, ਜਿਵੇਂ ਕਿ ਬੱਸ ਸਟੈਂਡ ਹੋਇਆ ਜਾਂ ਬਾਜ਼ਾਰ ਹੋਇਆ, ਰੇਲਵੇ ਸਟੇਸ਼ਨ ਹੋਇਆ, ਤਾਂ ਹਰ ਭੀੜ ਭੜੱਕੇ ਵਾਲੇ ਥਾਵਾਂ ਵਿੱਚ ਜਿਹੜਾ ਹੈਗਾ ਸਾਡੀ ਅਗਵਾਈ ਕਰਕੇ ਫੋਰਸ ਨੂੰ ਨਾਲ ਲੈ ਕੇ ਸ਼ੱਕੀ ਬੰਦਿਆਂ ਦੀ ਚੈਕਿੰਗ ਵੀ ਕਰਾਉਂਦੇ ਨੇ ਅਤੇ ਬਾਜ਼ਾਰ ਦੇ ਵਿੱਚ ਜਿਹੜੀਆਂ।